ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਲਓ ਜੀ, ਸਵੇਰ ਦੇ 8:30 ਤੋਂ 9 ਵੱਜ ਗਏ। ਰੱਬ ਦੋ ਦਿਨਾਂ ਦਾ ਫਿਰਦਾ ਸੀ ਮਰੜਾਂਦਾ ਮਰੜਾਂਦਾ, ਹੁਣ 6 ਵਜੇ ਦੀ ਥੋੜ੍ਹੀ ਥੋੜ੍ਹੀ ਭੂਰ ਪੈ ਰਹੀ ਸੀ, ਹੁਣ ਜ਼ੋਰ ਦਾ ਆ ਗਿਆ। 13, 14, 15 ਦਾ ਮੀਂਹ ਦੱਸਿਆ ਹੋਇਆ ਸੀ, ਪਰ 13 ਸਾਡੀ ਲੰਘ ਗਈ, 14 ਨੂੰ ਆ ਗਿਆ। ਦੇਖੋ, ਪੂਰਾ ਜ਼ੋਰ ਦਾ ਮੀਂਹ ਪੈ ਰਿਹਾ। ਮੈਨੂੰ ਅੱਜ ਜਾਣਾ ਸੀ ਬਾਜ਼ਾਰ, ਮੈਂ ਸਕੂਟਰੀ ਘਰੇ ਸੀਗੀ। ਮੈਂ ਸਵੇਰ ਦੀ ਗਰਮੀ ਮਰੀ ਜਾਂਦੀ ਹਾਂ, ਕੱਪੜੇ ਕੁੱਪੜੇ ਕੱਢੇ ਨੇ, ਹੁਣ ਫੇਰ ਕੰਮ ਖਰਾਬ ਹੋ ਗਿਆ। ਆਹ ਗੱਡੀ ਬਾਹਰੇ ਕੱਢ ਦਿੰਦੇ ਆ। ਉਹ ਇਹਦੇ ਇਕੱਲੇ ਟਾਇਰ ਟਾਇਰ ਜਿਹੇ ਧੋਤੇ ਜਾਂਦੇ ਨੇ, ਕਿਹੜਾ ਸਾਰੀ ਧੋਤੀ ਜਾਂਦੀ ਆ। ਹੁਣ ਮੈਸਾਂ ਉੱਥੇ ਖੀਰ ਕੜਾਹ ਕਰ ਲੈਣਗੀਆਂ। ਜੇ ਤੜਕੇ ਆ ਜਾਂਦਾ, ਉਰੀ ਬੰਨ੍ਹ ਕੇ ਨਵ੍ਹਾ ਆਂਦੇ ਇਹਨਾਂ ਨੂੰ। ਪਹਿਲੀ ਵਾਰ ਮੀਂਹ 'ਚ ਭਿੱਜਿਆ ਤੂੰ? ਕਣੀ ਨੀ ਲੱਗਣ ਦਿੱਤੀ ਸੀ ਕਦੇ। ਮੈਂ ਤਾਂ ਮੈਂ ਦੁਬਾਰਾ ਨਿਕਲਦਾ ਨਹੀਂ। ਟੀ-ਸ਼ਰਟ ਕਿੰਨੀ ਕੁ ਨਾ ਹਾਂ, ਪਰ ਨਹਾਉਣਾ ਅੱਜ।
ਨਹਾ ਲਾਂਗੇ, ਨਹਾਉਣਾ ਤਾਂ ਹੈਗਾ ਹੀ ਆ।
ਪੂਰਾ ਆ ਗਿਆ। ਨਹੀਂ, ਜੇ ਪਹਿਲਾਂ ਹੀ ਆ ਜਾਂਦਾ, ਮੈਸਾਂ ਨਾ ਬੰਨ੍ਹ ਕੇ ਆਉਂਦੇ।
ਹੋਰ ਫਿਰ ਹੁਣ
ਹੁਣ ਹੁਣ ਤਾਂ ਉਹ ਬੈਠੀਆਂ ਹੋਣਗੀਆਂ।
ਤਾਂ ਕੱਚ ਕੱਢ ਲੈਣਗੇ।
ਚਲ ਕੋਈ ਨਾ, ਨਵਾ ਦਾਂਗੇ ਲਿਆ ਕੇ ਫਿਰ। ਹੁਣ ਇਹਦਾ ਐਵੇਂ ਨਹੀਂ ਪਤਾ ਵੀ ਇਹ ਸਾਰਾ ਦਿਨ ਹੀ ਪਈ ਜਾਵੇ। ਜੇ ਤਾਂ ਖਾਸਾ ਪੈ ਗਿਆ ਫਿਰ ਤਾਂ ਟੱਪ ਜੂ ਪਾਣੀ।
ਫਿਰ ਤਾਂ ਟੱਪ ਜੂ, ਜੇ ਇੰਨਾ ਕੁ ਹੋਰ ਪੈ ਗਿਆ ਫਿਰ ਤਾਂ ਨਹੀਂ।
ਨਹੀਂ ਫਿਰ ਇਹ ਖੜ ਜਾਂਦਾ ਭਰ ਕੇ, ਫਿਰ ਉਹ ਵਿੱਚ ਹੀ ਕੱਦੂ ਕਰੀ ਜਾਂਦੀਆਂ ਨੇ। ਆ ਇਧਰੋਂ ਇਹਨੂੰ ਉਹ ਪੋਚਾ ਲਾ ਕੇ ਦੇਈਂ।
ਕਿੱਥੇ ਪਿਆ?
ਉਹ ਤੇ ਕੰਬਲ 'ਚ।
ਆ ਗੰਡੇ ਵੀ ਸੀਗੇ।
ਗੰਡਿਆਂ ਨੂੰ ਕਹਿੰਦਾ ਇਹ ਚੱਕ ਬਈ।
ਮੱਕੀ।
ਆ ਗਿਆ ਪਾਣੀ ਇੱਥੇ ਤੱਕ। ਮੱਕੀ ਨਹੀਂ ਹੈਗੀ, ਇਹ ਕਣਕ ਹੈ।
ਹਾਂ।
ਮੱਕੀ ਤਾਂ ਆ ਪਈ ਹੈ ਇੱਧਰ। ਇੱਧਰ ਨੂੰ ਕਰਦੇ ਹੋਰ ਕੁ ਹੁੰਦੀ ਨਹੀਂ।
ਗੰਡੇ ਵੀ ਕਰਾਉਣਾ ਤਾਂ।
ਗੰਡਿਆਂ ਦਾ ਕੀ ਹੁੰਦਾ ਹੈ?
ਹਨਾ।
ਸੁੱਕ ਜਾਣਗੇ ਤਾਂ। ਇੰਨੇ ਕਿੰਨੇ ਕਨੇ ਮਾੜੀ ਮੋਟੀ ਬਾਸੜ ਜੀ ਹੈ, ਇਹਨਾਂ ਤਾਂ ਮੀਂਹ ਤਾਂ ਖੜ ਕੇ ਪੈ ਰਿਹਾ। ਖਾਸਾ ਪੈ ਗਿਆ।
ਆ ਤਾਂ ਹੋ ਗਿਆ ਸੀਗਾ।
ਤੌਲੀਆ ਗਿੱਲਾ ਹੈ ਤਾਂ ਹੁਣ ਗਿੱਲਾ ਇੱਥੇ ਕਿੱਥੇ ਧਰੇਂਗਾ?
ਓਹੋ।
ਉਹ ਪੌੜੀ ਤੇ ਧਰਿਆ।
ਆ ਲੈ।
ਲੈ ਬੀਤੀ ਮੈਂ। ਸੋਨਾ ਨੂੰ ਹੈ। ਬੱਦਲ ਘੁਲਿਆ ਖੜਾ ਪੂਰਾ।
ਹਾਂ। ਲਾਈਟ ਹੈ ਨਾ।
ਹੋਰ ਸੈਫੀ ਕਿਵੇਂ ਰੌਲਾ ਪਾਈ ਜਾਂਦਾ? ਸੈਫੀ ਮੋਟਰਸਾਈਕਲ ਡਿੱਗਿਆ ਖੜਾ ਖੜਾ, ਭੂਤ ਆ ਗਿਆ। ਦੇਖੀ ਉਹਨੂੰ ਖੜਾ ਕਰਕੇ।
ਛਾਤਰੀ ਜੀ ਕਿੱਥੇ ਆ? ਤਾਲਾ ਹੀ ਬਸ।
ਚੱਲ ਆਈ ਵਗ ਜਾ, ਹੁਣ ਤਾਂ ਘਟ ਗਿਆ।
ਆ ਜਮਾ ਉੱਥੇ ਸੀ।
ਉਹ ਗਾਰੇ 'ਚ ਗੁੜ ਗਿਆ। ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ।
ਇਹਦਾ ਨਾ।
ਖੜਕਾ ਜਿਹਾ ਤਾਂ ਖਾਸਾ ਆ। ਇੰਡੀਕੇਟਰ ਨਹੀਂ ਵਿੰਗਾ ਹੋ ਗਿਆ।
ਇਹਦਾ ਪਹਿਲਾਂ ਟੁੱਟਿਆ ਹੋਇਆ।
ਕਰਤਾ ਦੀ ਸੈਫੀ ਕੰਮ।
ਭਿੱਜ ਗਿਆ ਮੈਂ।
ਬਚ ਗਿਆ,
ਹੈ।
ਬਚ ਗਿਆ।
ਹੂੰ।
ਉਹ
ਉਹ ਆ ਉਹਨੇ ਹੈਂਡਲ ਪੱਕੇ ਤੇ ਵੱਜ ਕੇ ਹੈਂਡਲ ਨੇ ਰੋਕ ਲਿਆ।
ਗੁਲਗੁਲਿਆਂ ਦੀ ਸਮੈਲ ਕਿਹਨੇ ਚਾੜਤੀ ਗੁਲਗੁਲਿਆਂ ਦੀ? ਹੈਂ, ਮੀਂਹ ਪੈ ਕੇ ਹਟਿਆ ਬਸ। ਹੈਂ, ਕੀ ਹੋ ਗਿਆ ਇਹਨੂੰ? ਠੰਡ ਹੋ ਗਈ ਹੈ ਨਾ ਬਹੁਤ ਗਰਮੀ ਦੀ। ਹੈਂ, ਕੀ ਕਰਤਾ ਤੂੰ? ਨਾ ਹਟ ਜੀ ਨਾ ਫੇਰ ਚੜ।
ਉਹ ਜਮਾ ਲਕੀਰ ਚ ਵੜ ਗਈ ਆ।
ਉਹਦਾ ਫੇਰ ਉਹਦੇ ਵਿੱਚ ਜਮਾ ਫਿੱਟ ਹੋਈ ਪਈ ਹੈ।
ਹੋ ਜੂ, ਮੈਂ ਤਾਂ ਚੱਕ ਲੂੰ।
ਪੈਰ ਕਿੱਥੋਂ?
ਲੈ ਨਾ।
ਚੱਕ ਚੱਕ।
ਹੋ ਜਾ ਪਰ।
ਹਟ ਜਾ।
ਇੰਨੀ ਵਿੱਚ ਯਾਰੀ ਤੀ।
ਹਟ ਜਾ।
ਚੱਲ ਛੱਡ ਦੇ।
ਹੁਣ ਕਿੱਥੇ ਲਾਉਣੀ ਆ? ਇੱਥੇ।
ਇੱਥੇ ਜੇ ਕਰ ਦੇਣਾ।
ਅੱਛਾ, ਉਹ ਮਿੱਟੀ ਗਿੱਲੀ ਹੋ ਹੈ। ਹੁਣ ਰੱਬ ਨੇ ਸੂਰਜ ਕੱਢ ਲਿਆ 6 ਵਜੇ। ਕਿਵੇਂ ਆ ਉਧਰ ਮੈਸਾਂ ਦਾ ਮਾਹੌਲ ਦੇਖਿਆ? ਕੀ ਦੇਖਿਆ? ਹੀਰਕੜਾ ਆਪ ਤਾਂ ਘੱਟ ਲਿਬੜੀਆਂ ਨੇ ਅੱਜ, ਹੈਨਾ? ਅੱਜ ਤਾਂ ਨਹੀਂ ਅਮਰੂਦ ਹੈਗੇ ਤੇ ਸੱਚ ਇਹਨਾਂ 'ਚ, ਰੇਹੜੀ 'ਚ। ਮੈਂ ਤਾਂ ਭੁੱਲ ਗਈ, ਮੈਂ ਕਿਹਾ ਮੈਂ ਪੁੱਛਿਆ ਹੀ ਨਹੀਂ। ਬਹੁਤ ਮੀਂਹ ਤੀ ਸੁਨਾਮ ਤਾਂ। ਹੋਰ ਲੈ, ਤੂੰ ਕਿੰਨੇ ਵਜੇ ਗਿਆ ਤੀ?
ਮੈਂ ਤਾਂ ਇੱਥੋਂ ਬਾਹਰ ਹਟੇ ਤੋਂ, ਮੈਂ ਤਾਂ ਭਿੱਜ ਕੇ ਤਾਂ ਗਿਆ ਸੀ ਅੱਜ ਤਾਂ।
ਉੱਥੋਂ ਹੀ ਭਿਉਂਦਾ ਗਾਹਾਂ ਜਾ ਕੇ। ਗਾਹਾਂ ਜਾ ਕੇ ਭਿਉਂਦੇ। ਹੁਣ ਮਨੀ ਪਲਾਂਟ ਚੱਲਿਆ ਮੀਂਹ 'ਚ ਬਾਹਰੇ। ਹੁਣ ਚੱਲਿਆ ਮਨੀ ਪਲਾਂਟ ਤਣਾ ਹੀ ਜੀ। ਲਓ ਜੀ, 6 ਵੱਜ ਗਏ। ਹੁਣ ਆਪਾਂ ਭਾਂਡੇ ਮਾਂਜ ਲਈਏ, ਸਬਜ਼ੀ ਤੋਰੀਆਂ ਚੀਰਾਂਗੇ। ਸਾਡੇ ਮੀਂਹ ਬਹੁਤ ਪਿਆ, ਤੁਸੀਂ ਵੀ ਦੱਸਿਓ ਕਮੈਂਟਾਂ ਦੇ ਵਿੱਚ, ਸਾਰੇ ਕਿਤੇ ਪਿਆ। ਸਵੇਰੇ ਫੁੱਲ ਸੁਨਾਮ ਵੀ ਬੁਰਾ ਹਾਲ ਤੀ। ਹੁਣ ਇੱਕ ਅਮਰੂਦ ਖਾ ਲਈਏ, ਭੁੱਖ ਲੱਗੀ ਪਈ ਹੈ। ਹੁਣ ਅਮਰੂਦ ਮੀਂਹ ਨਾਲ ਉਦੋਂ ਵੀ ਜ਼ਿਆਦਾ ਪੱਕ ਜਾਣਗੇ। ਥੋੜ੍ਹੇ ਜਿਹੇ, ਇੰਨੇ ਬਾਹਲੇ ਪੱਕੇ ਵੀ ਨਹੀਂ ਮਿੱਠੇ ਹੁੰਦੇ, ਥੋੜ੍ਹੇ ਜਿਹੇ ਜਿਹੜੇ ਕਰੜੇ ਜਿਹੇ ਹੁੰਦੇ ਨੇ ਉਹ ਵਧੀਆ ਹੁੰਦੇ ਨੇ। ਸਵੇਰੇ ਪੰਜ ਸੱਤ ਲੈ ਆਉਂਦੇ ਨੇ, ਅਸੀਂ ਸਾਰੇ ਇੱਕ ਇੱਕ ਕਰਕੇ ਸ਼ਾਮ ਨੂੰ ਨਿਬੇੜ ਦਿੰਦੇ ਹਾਂ। ਹੁਣ ਪੱਕ ਕੇ ਇੱਕਦਮ ਸਾਰੇ ਖਰਾਬ ਹੋ ਜਾਣਗੇ। ਚਲੋ ਜੀ, ਹੁਣ ਆਪਾਂ ਖਾ ਕੇ ਅਮਰੂਦ ਭਾਂਡੇ ਮਾਂਜੀਏ, ਰਸੋਈ ਸਾਫ਼ ਕਰੀਏ ਤੇ ਤੋਰੀਆਂ ਦੀ ਬਣਾਵਾਂਗੇ ਸਬਜ਼ੀ। ਅੱਜ ਫੇਰ ਬੱਚੇ ਲੜਨਗੇ, ਹਾਏ ਤੋਰੀਆਂ ਅਸੀਂ ਨਹੀਂ ਖਾਂਦੇ, ਅਸੀਂ ਨਹੀਂ ਖਾਂਦੇ। ਲਓ ਜੀ, ਅੱਜ ਬਲੌਗ ਦੇ ਵਿੱਚ ਸੂਟ ਪਾ ਦਈਏ ਆਪਾਂ। ਇਹਦੇ ਥੋੜ੍ਹੇ ਜਿਹੇ ਪੰਜ ਚਾਰ ਕੁ ਕਲਰ ਹੀ ਰਹਿ ਗਏ। ਜੇ ਇਹਨੂੰ ਆਪਾਂ ਆਰਕੇ ਬੁਟੀਕ ਤੇ ਪਾਵਾਂਗੇ, ਉੱਥੇ ਫਿਰ ਜ਼ਿਆਦੇ ਬੁਕਿੰਗ ਹੋ ਜਾਂਦੀ ਹੈ, ਫਿਰ ਉੱਥੋਂ ਮਿਲਦੇ ਨਹੀਂ ਹੈਗੇ। ਲਓ ਜੀ, ਇਹ ਹੈਗਾ ਇਸ ਤਰ੍ਹਾਂ ਦਾ ਸਕਿਨ ਕਲਰ। ਇਹ ਨਾ ਤੁਹਾਨੂੰ ਫੈਬਰਿਕ ਇੰਨੀ ਸੋਹਣੀ ਮਿਲੇਗੀ, ਮੁਲਾਇਮ ਮੁਲਾਇਮ। ਦੇਖੋ, ਲਾਈਨਿੰਗ ਵਿੱਚ ਹੈਗੀ ਹੈ, ਤੁਹਾਨੂੰ ਪਤਾ ਹੈ ਨਾ ਇਹ ਪਿਓਰ ਕਾਟਨ ਹੈ, ਨਾ ਇਹ ਬਰਬਰੀ ਹੈ, ਨਾ ਇਹ ਬਰਬਰੀ ਕਾਟਨ ਹੈ। ਇਹ ਬਹੁਤ ਸੋਹਣੀ ਕਾਟਨ ਆਈ ਹੋਈ ਹੈ ਜੀ। ਥੋੜ੍ਹਾ ਬਰਬਰੀ ਟਾਈਪ ਵਾਂਗੂ ਹੈ, ਬਰਬਰੀ ਕਾਟਨ ਟਾਈਪ ਵਾਂਗੂ ਹੈ, ਬਰਬਰੀ ਨਹੀਂ ਹੈਗੀ। ਬਰਬਰੀ ਕਾਟਨ ਦਾ ਇਹ ਸਟੱਫ ਰਹੂਗਾ, ਬਰਬਰੀ ਕਾਟਨ ਦੇ ਸਾਈਜ਼ ਲਓ ਜੀ, ਆਪਾਂ ਤੁਹਾਨੂੰ ਇਹ ਸੂਟ ਦਿਖਾ ਦਈਏ ਬਲੌਗ ਦੇ ਵਿੱਚ। ਇਹ ਪੰਜ ਚਾਰ ਕੁ ਸੂਟ ਨੇ ਜੀ, ਇਸ ਕਰਕੇ ਆਪਾਂ ਬਲੌਗ ਦੇ ਵਿੱਚ ਪਾ ਰਹੇ ਹਾਂ। ਇਹਦਾ ਕਿੰਨਾ ਸੋਹਣਾ ਦੇਖੋ, ਲਾਈਟ ਸਕਿਨ ਕਲਰ ਹੈ, ਪਿਆਰਾ ਪਿਆਰਾ। ਬਰਬਰੀ ਕਾਟਨ ਦਾ ਸਟੱਫ ਰਹੂਗਾ ਜੀ। ਬਰਬਰੀ ਕਾਟਨ ਤੋਂ ਵੀ ਕਿਤੇ ਦੂਰ ਹਟ ਕੇ ਚੀਜ਼ ਹੈ ਇਹ, ਬਹੁਤ ਸੋਹਣੀ, ਦੇਸੀ ਘਿਓ ਮੁਲਾਇਮ ਵਰਗੀ, ਦੇਸੀ ਘਿਓ ਵਰਗੀ ਮੁਲਾਇਮ, ਦਿਮਾਗ ਕਿਧਰੇ ਹੋਰ ਹੀ ਵਗ ਜਾਂਦਾ। ਇਹਦੇ ਵਿੱਚ ਤੁਹਾਨੂੰ ਲਾਈਟ ਲਾਈਟ ਕਲਰ ਬਹੁਤ ਸੋਹਣੇ ਮਿਲਣਗੇ, ਜਿਹੜੀਆਂ ਮੇਰੀਆਂ ਭੈਣਾਂ ਮੈਚਿੰਗ ਪਾ ਲੈਂਦੀਆਂ ਨੇ। ਦੇਖੋ, ਇਹਦਾ ਕਲਰ ਹੈਗਾ ਇਸ ਤਰ੍ਹਾਂ ਦਾ, ਮੂੰਗੀਆ ਕਲਰ ਬੋਲਦੇ ਨੇ ਇਹਨੂੰ ਥੋੜਾ ਜਿਹਾ, ਹਾਂ ਮੂੰਗੀਆ ਕਲਰ ਹੈ ਇਹ, ਮਹਿੰਦੀ ਕਲਰ ਨਹੀਂ ਹੈਗਾ ਇਹਦੇ ਵਿੱਚ ਹੀ। ਲਓ ਜੀ, ਇਸ ਤਰ੍ਹਾਂ ਕੰਨੀ ਵਾਲਾ ਵਧੀਆ ਸਾਨੂੰ ਵਧੀਆ ਵਾਲੀ ਜਿਹੜੀ ਹੈਗੀ ਹੈ ਬਰਬਰੀ ਕਾਟਨ ਮਿਲੂਗੀ, ਪਿਓਰ ਵਾਲੀ। ਲਓ ਦੇਖੋ ਜੀ, ਜਿਹੋ ਜਿਹਾ ਚੀਜ਼ ਹੋਊ ਹਨਾ, ਉਹੋ ਜਿਹਾ ਮੁੱਲ ਹੋਊਗਾ। ਤੁਸੀਂ ਇੱਕ ਵਾਰ ਸੂਟ ਸਿੰਗਲ ਆਰਡਰ ਕਰਕੇ ਦੇਖੋ, ਇਹ ਸੂਟ ਮੰਗਵਾ ਕੇ ਦੇਖੋ। ਇਹਦੇ ਵਿੱਚ ਤੁਹਾਨੂੰ ਕਿੰਨੇ ਕਲਰ ਮਿਲਣਗੇ? ਤਿੰਨ। ਇਹ ਕਲਰ ਦੇ ਤੁਹਾਨੂੰ ਦੋ ਸੂਟ ਮਿਲ ਜਾਣਗੇ ਜੇ ਭੈਣਾਂ ਨੇ ਦੋਨਾਂ ਨੇ ਇਕੱਠੇ ਹੀ ਲੈਣੇ ਨੇ ਇੱਕੋ ਜਿਹੇ। ਇਹ ਜ਼ਰੂਰੀ ਨਹੀਂ ਹੈਗਾ, ਇਹ ਅੱਗੇ ਨਾ ਆਪਣੇ ਦਸੰਬਰ ਤੱਕ ਫੈਬਰਿਕ ਪਊਗੀ, ਇੰਨੀ ਸੋਹਣੀ ਹੈ, ਐ ਨਹੀਂ ਹੈਗਾ ਵੀ ਹੁਣ ਮਹੀਨਾ 2 ਮਹੀਨੇ ਪਊਗੀ। ਇਹ ਪਿਓਰ ਕਾਟਨ ਨਹੀਂ ਹੈਗੀ, ਬਰਬਰੀ ਕਾਟਨ ਵਾਂਗੂ ਸਟੱਫ ਹੈ ਜੀ ਇਹਦਾ, ਬਹੁਤ ਸੋਹਣਾ। ਦੇਖੋ, ਬਿਨਾਂ ਲਾਈਨਿੰਗ ਤੋਂ ਬਣੂਗੀ, ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ, ਆਰਾਮਦਾਇਕ ਠੰਡੀ ਫੈਬਰਿਕ ਹੈ ਜੀ ਇਹ। ਲਓ ਜੀ, ਤੀਸਰਾ ਕਲਰ ਆ ਗਿਆ ਤਾਂ ਇਸ ਤਰ੍ਹਾਂ ਦਾ ਅਨੀਅਨ ਕਲਰ ਹੈ, ਕਿੰਨਾ ਪਿਆਰਾ ਮਿੱਠਾ ਮਿੱਠਾ। ਦੇਖੋ, ਤਿੰਨ ਕਲਰ ਨੇ ਇਹਦੇ ਵਿੱਚ। ਲਓ ਜੀ, ਮਹਿੰਦੀ ਤੇ ਅਨੀਅਨ ਸ਼ੇਡ ਹੋ ਗਿਆ, ਇਸ ਤਰ੍ਹਾਂ ਦਾ ਸਕਿਨ ਕਲਰ ਹੋ ਗਿਆ। 1050 ਇਹ ਸੂਟਾਂ ਦਾ ਰੇਟ ਰਹੂਗਾ ਜੀ। ਲਓ ਜੀ, ਵੈਸੇ ਤਾਂ ਇਹ ਵੱਧ ਵਾਲੇ ਨੇ, ਪਰ ਹੁਣ ਆਪਾਂ ਤਿੰਨ ਚਾਰ ਕੀ ਰਹਿ ਗਏ, ਕੀ ਕਰੀਏ ਫਿਰ, ਹੁਣ ਆਪਾਂ ਨੂੰ ਵਾਧਾ ਘਾਟਾ ਕਰਨਾ ਪੈਂਦਾ। ਲਓ ਜੀ, ਇੱਕ ਇਸੇ ਸਟੱਫ ਦੇ ਵਿੱਚ ਡਿਜ਼ਾਈਨ ਚੇਂਜ ਹੋ ਗਿਆ, ਬਹੁਤ ਸੋਹਣਾ ਜਿਹੜਾ ਹੈਗਾ ਆਪਣਾ ਡਿਜ਼ਾਈਨ ਚੱਲਿਆ ਹੋਇਆ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇੱਕ ਮਿਲੂਗਾ ਜੀ ਇਹਦਾ ਹੈ, ਪਹਿਲਾ ਕਲਰ ਹੈਗਾ ਇਹ ਵਾਲਾ, ਦੇਖੋ ਬਹੁਤ ਪਿਆਰੀ ਚੀਜ਼ ਆ। ਇਹਨੂੰ ਨਾ ਅਸੀਂ ਪਹਿਲਾਂ ਸੂਟ ਸੇਲ ਕੀਤਾ ਹੈਗਾ ਕੱਟ ਵਰਕ ਕਰਾ ਕੇ ਇਹਦੇ ਉੱਪਰ ਬਹੁਤ ਸੋਹਣਾ ਔਰਗੈਂਜਾ ਦੀ, ਚਾਹੇ ਇਹਨੂੰ ਜੇ ਤੁਸੀਂ ਕੱਟ ਵਰਕ ਨਹੀਂ ਕਰਾਉਣਾ ਨਾ, ਬਾਹਾਂ ਤੇ ਤੇ ਘੇਰੇ ਤੇ ਔਰਗੈਂਜਾ ਦੀ ਜਿਹੜੀ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ, ਉਹ ਆਪਾਂ ਲੇਸ ਲਾ ਕੇ, ਗਲੇ ਤੇ ਲੇਸ ਲਾ ਕੇ ਬਣਾ ਲਓ ਸੂਟ, ਵਰਕ ਵਾਲੇ ਸੂਟ ਵਰਗੇ ਹੀ, ਵਰਕ ਵਾਲੇ ਸੂਟ ਨੂੰ ਵੀ ਫੇਲ ਕਰੂਗਾ। ਦੇਖੋ, ਲਓ ਜੀ, ਫੈਬਰਿਕ ਦੀ ਮੇਰੀ ਜ਼ਿੰਮੇਵਾਰੀ ਹੈ ਜੀ। ਜੇ ਤੁਹਾਨੂੰ ਸੂਟ ਪਹੁੰਚਣ ਤੇ ਨਾ ਵੀ ਵਧੀਆ ਲੱਗੇ ਨਾ, ਇਹ ਅੱਜ ਵਾਲੇ ਬਲੌਗ ਵਾਲੇ, ਵੈਸੇ ਤਾਂ ਆਪਾਂ ਸਾਰੇ ਸੂਟਾਂ ਦੀ ਜ਼ਿੰਮੇਵਾਰੀ ਲੈਂਦੇ ਹਾਂ, ਇਹਨਾਂ ਦੀ ਮੈਂ ਇੰਨੀ ਕੁ ਜ਼ਿਆਦਾ ਉਹ ਜ਼ਿੰਮੇਵਾਰੀ ਲੈਂਦੀ ਹਾਂ, ਕੋਈ ਨਾ ਥੋੜਾ ਤੁਸੀਂ ਜੇ ਤੁਹਾਨੂੰ ਫੇਰ ਵੀ ਨਾ ਵਧੀਆ ਲੱਗੇ ਵੀ ਇਹ ਕੱਪੜਾ ਨਹੀਂ ਵਧੀਆ ਜਾਂ ਤੁਹਾਡੇ ਕਹਿਣ ਤੋਂ ਮੁਤਾਬਕ ਬਾਹਰ ਹੋ ਗਈ ਚੀਜ਼, ਵੀ ਤੁਸੀਂ ਕੁਛ ਹੋਰ ਕਿਹਾ ਸੀ, ਸਾਡੇ ਕੋਲੇ ਕੁਛ ਹੋਰ ਆ ਗਿਆ, ਤਾਂ ਅਸੀਂ ਬੈਠੇ ਹਾਂ ਜੀ, ਸਾਨੂੰ ਪਾਰਸਲ ਵਾਪਸ ਕਰ ਦਿਓ, ਠੀਕ ਹੈ। ਇਹਦਾ ਦੂਸਰਾ ਕਲਰ ਆਊਗਾ ਜੀ ਇਸ ਤਰ੍ਹਾਂ ਦਾ ਪਰਪਲ ਕਲਰ, ਇਹਦੇ ਨਾਲ ਵੀ ਸਲਵਾਰ ਹੈ ਜਿਹੜੀ ਤੁਹਾਨੂੰ ਬੂਟੀ ਵਾਲੀ ਮਿਲੂਗੀ। ਲਓ ਜੀ, ਦੇਖੋ ਕਿੰਨਾ ਪਿਆਰਾ ਕਲਰ ਹੈ। ਇਹਦੇ ਵਿੱਚ ਦੋ ਆ ਗਏ ਜੀ, ਇਹਦੇ ਵਾਲਾ ਇੱਕੋ ਹੀ ਕਲਰ ਰਹਿ ਗਿਆ ਆਪਣੇ ਕੋਲ। ਇਹਦੇ ਵਿੱਚ ਪੰਜ ਕਲਰ ਤੇ ਇਹ ਸਾਰੇ ਸੇਲ ਹੋ ਗਏ, ਕੁਛ ਆਪਣੇ ਸਟਿਚਿੰਗ ਹੋਏ ਪਏ ਨੇ। ਲਓ ਜੀ, ਸੇਮ ਫੈਬਰਿਕ ਹੈ ਵੀ, ਕਲਰ ਪ੍ਰਿੰਟ ਫਰਕ ਹੈ ਇਹਨਾਂ ਦਾ, ਸੇਮ ਪ੍ਰਾਈਜ਼ ਰਹੂਗਾ ਜੀ ਇਹਨਾਂ ਦਾ ਵੀ 1050 ਰੁਪਏ। ਲਓ ਜੀ, ਇਸ ਤੋਂ ਬਾਅਦ ਇੱਕ ਆਪਾਂ ਤੁਹਾਨੂੰ ਲਾਈਟ ਕਲਰ ਹੋਰ ਦਿਖਾਉਂਦੇ ਹਾਂ ਮੈਚਿੰਗ ਦੇ, ਥੋੜਾ ਲਾਈਟ ਵੀ ਨੇ, ਉਹ ਮੀਡੀਅਮ ਕਲਰ ਨੇ, ਬਾਹਲਾ ਲਾਈਟ ਵੀ ਨਹੀਂ ਹੈਗੇ, ਉਹਨਾਂ ਦੇ ਪ੍ਰਿੰਟ ਵੀ ਬਹੁਤ ਸੋਹਣੇ ਨੇ। ਲਓ ਜੀ, ਇਸ ਤਰ੍ਹਾਂ ਦੀ ਇਹ ਸ਼ਰਟ ਰਹੂਗੀ, ਲਓ ਜੀ, ਤੇ ਇਹਦੇ ਨਾਲ ਇਸ ਤਰ੍ਹਾਂ ਦੀ ਸਲਵਾਰ ਰਹੂਗੀ। ਇਹ ਵੀ ਤੁਸੀਂ ਫੈਬਰਿਕ ਮੰਨੋਗੇ, ਸੇਮ ਹੀ ਹੈ ਫੈਬਰਿਕ ਤਾਂ ਬਸ। ਲਓ ਜੀ, ਪ੍ਰਿੰਟ ਡਿਜ਼ਾਈਨ ਫਰਕ ਹੈ ਇਹਨਾਂ ਦਾ। ਇਹਦੇ ਵਿੱਚ ਇੱਕ ਇਹ ਹੋ ਗਿਆ ਗਾਜਰੀ ਜਿਹਾ ਕਲਰ ਹੈ, ਬਹੁਤ ਸੋਹਣਾ। ਲਓ ਜੀ, ਦੂਸਰਾ ਕਲਰ ਆਊਗਾ ਜੀ ਇਹਦਾ ਇਸ ਤਰ੍ਹਾਂ ਦਾ ਲਾਈਟ ਲੈਮਨ ਜਿਹਾ, ਥੋੜਾ ਲਾਈਟ। ਦੇਖੋ, ਇਹ ਸ਼ਰਟ ਰਹੂਗੀ ਜੀ ਇਸ ਤਰ੍ਹਾਂ ਦੀ, ਇਸ ਤਰ੍ਹਾਂ ਦੀ ਸਲਵਾਰ ਹੈ ਇਹਦੇ ਨਾਲ। ਪਿਸਤਾ ਜੀ, ਲਾਈਟ ਪਿਸਤਾ ਕਲਰ ਹੈ ਬਿਲਕੁਲ। ਲਓ ਜੀ, ਲੈਮਨ ਛੱਡ ਕੇ ਦੇਖੋ ਜੀ, ਬਹੁਤ ਸੋਹਣੇ ਕਲਰ ਨੇ ਇਹਦੇ। ਇਸ ਤੋਂ ਬਾਅਦ ਅਗਲਾ ਆ ਗਿਆ ਜੀ ਇਹਦਾ ਥੋੜਾ ਜਿਹਾ ਉਹ ਡਾਰਕ ਕਲਰ ਹੈ, ਫਰੋਜੀ। ਲਓ ਜੀ, ਕਿੰਨਾ ਪਿਆਰਾ ਕਲਰ ਹੈ ਦੇਖੋ। ਇਸ ਤਰ੍ਹਾਂ ਦੀ ਇਹਦੇ ਨਾਲ ਤੁਹਾਨੂੰ ਸਲਵਾਰ ਮਿਲੂਗੀ। ਲਓ ਜੀ, ਬਹੁਤ ਸੋਹਣੀ ਚੀਜ਼ ਹੈ ਇਹ, ਬਹੁਤ ਸੋਹਣੀ। ਕੋਈ ਨਾ, ਅਸੀਂ ਬੈਠੇ ਹਾਂ, ਜੇ ਤੁਹਾਨੂੰ ਫੇਰ ਵੀ ਨਹੀਂ ਪਸੰਦ ਆਊਗੀ ਨਾ, ਤੁਸੀਂ ਸਾਡਾ ਪਾਰਸਲ ਵਾਪਸ ਕਰ ਦਿਓ। ਇਹ ਇਹਨਾਂ ਦੀ ਮੈਂ ਇੰਨੀ ਕੁ ਜ਼ਿਆਦਾ ਜ਼ਿੰਮੇਵਾਰੀ ਲੈਂਦੀ ਹਾਂ, ਇੰਨੀ ਕੁ ਜ਼ਿਆਦਾ ਸੋਹਣੀ ਫੈਬਰਿਕ ਹੈ ਇਹ। ਸਾਡੇ ਨਾਲ ਦੇ 20, ਸਾਡੇ ਕੋਲੇ 20 ਸੂਟ ਸੀਗੇ, ਇਹ ਮੈਨੂੰ ਐਂ ਲੱਗਦਾ ਵੀ ਆਹੀ ਰਹਿ ਗਏ 8 ਸੂਟ, ਸਾਰੇ ਸੂਟ ਸੇਲ ਹੋ ਗਏ। ਚਲੋ ਜੀ, ਕਰ ਦਿਓ ਇਹ ਵੀਡੀਓ ਨੂੰ ਸ਼ੇਅਰ, ਸੋਹਣੇ ਸੋਹਣੇ ਸੂਟ ਇਹ ਬੁੱਕ ਕਰ ਲਓ। ਕਲਰ ਨੇ ਜਿਹੜੇ ਉਹ ਵੀ ਸਰਦਾਰੀ ਨੇ, ਸਿੰਪਲ ਸੋਬਰ ਸੂਟ ਨੇ, ਬਹੁਤ ਸੋਹਣੇ। ਮਿਲਦੇ ਆ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਜੀ, ਆਪਾਂ ਆਰਕੇ ਬੁਟੀਕ ਤੇ ਅੱਜ ਕਾਟਨ ਦੇ ਸੂਟਾਂ ਦੀ ਸੇਲ, ਉਹਦੇ ਵਿੱਚ ਲਾਈਵ ਹੋ ਕੇ ਸੇਲ ਦੇ ਵਿੱਚ ਆਪਾਂ ਸਾਰੇ ਸੂਟ ਦਿਖਾਏ ਨੇ ਜੀ ਲਾਈਵ ਦੇ ਵਿੱਚ। ਸਾਰੀਆਂ ਭੈਣਾਂ ਉਹ ਲਾਈਵ ਨੂੰ ਜ਼ਰੂਰ ਚੈੱਕ ਕਰ ਲਓ ਜੀ। 12 ਵਜੇ ਤੋਂ ਲਾਈਵ ਉਹ ਸਟਾਰਟ ਹੋਇਆ, 5-6 ਘੰਟੇ ਹੋ ਗਏ ਜੀ, 1 ਘੰਟੇ ਦਾ ਲਾਈਵ ਹੈ। ਜੋ ਵੀ ਤੁਹਾਨੂੰ ਉਹਨਾਂ ਦੇ ਵਿੱਚੋਂ ਸੂਟ ਪਸੰਦ ਆ, ਉਹ ਵੀ ਤੁਸੀਂ ਸਕਰੀਨਸ਼ਾਟ ਜਲਦੀ ਜਲਦੀ ਲੈ ਲਓ। ਸਾਰੇ ਉਹ ਸਿੰਗਲ ਸਿੰਗਲ ਸੂਟ ਹੀ ਨੇ ਜੀ, ਇਹ ਨਹੀਂ ਹੈਗਾ ਵੀ ਆ ਨਾ ਦੋ ਦੋ ਤਿੰਨ ਤਿੰਨ ਪਏ ਨੇ, ਆਪਾਂ ਜੇ ਇੱਕ ਨੇ ਲੈ ਲਿਆ ਤਾਂ ਹੋਰ ਨੂੰ ਦੇ ਦਾਂਗੇ, ਨਹੀਂ, ਉਹ ਸਿੰਗਲ ਸਿੰਗਲ ਸੂਟ ਨੇ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। ਮਿਲਦੇ ਆ ਨਵੇਂ ਸੂਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।